ਹੈਲੋ। ਅੱਛਾ ਅੱਛਾ, ਪਾਤੀਆਂ ਵਾ? ਚੱਲ ਮੈਂ ਵੇਖਦਾ ਇੱਕ ਮਿੰਟ। ਲੈ, ਫੋਟੋਆਂ ਤੇ ਆਉਂ ਲੱਗਣ ਡੀਆਂ ਜਿੱਦਾਂ ਓਰੀਜਨਲ ਹੁੰਦੀਆਂ ਵਾ ਤੇ। ਚੱਲ ਇਹਨਾਂ ਨੂੰ ਵਿਖਾ ਲੈਣਾ ਹੁਣ। ਜੋਤ ਦਾ ਵੀ ਅੱਜ ਨਾ ਲਾਸਟ ਡੇ ਆ ਇੱਥੇ।
3, 2, 1।
ਜਦੋਂ ਮੰਮੀ ਨੂੰ ਮੈਂ ਫੋਟੋਆਂ ਵਿਖਾ ਲਈਆਂ ਨਾ, ਉਹਨੇ ਜੋਤ ਦੇ ਉਸੇ ਵੇਲੇ ਦੁਆਲੇ ਹੋ ਜਾਣਾ ਵਾ। ਚੱਲ ਇਹ ਆ ਵੀ ਅਖੀਰਲਾ ਦਿਨ ਈ ਆ ਉਹਦਾ ਵੀ ਅੱਜ।
2, 1। ਭਾਜੀ, ਉਹ ਸਾਈਜ਼। 2, 1।
ਜਦੋਂ ਮੈਂ ਇਹਨੂੰ ਮਾਤਾ ਨੂੰ ਫੋਟੋ, photo, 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 photo.
2, 1।
ਜਦੋਂ ਮਾਤਾ ਨੂੰ ਇਹ ਫੋਟੋ ਵਿਖਾ ਲਈ ਨਾ, ਉਹਨੇ ਤਾਂ ਉਸੇ ਵੇਲੇ ਜੋਤ ਦੇ ਬਰਾਬਰ।
ਪੈਰ ਚੁੱਕ ਲੈ, ਪੈਰ ਚੁੱਕ ਲੈ।
ਆ ਯਾਰ, ਕੀ ਆ ਬੰਦਾ ਕੋਈ ਕਿ
ਕਹਿਣਾ ਪੈਣਾ ਵਾ ਤੈਨੂੰ।
2, 1।
ਇਹ ਫੋਟੋ ਜਦੋਂ ਮਾਤਾ ਨੂੰ
ਕਹਿਣਾ ਉਧਰ ਵਾਲਾ ਕੰਮ ਹੋ ਗਿਆ। 2, 1।
ਯਾਰ, ਜਦੋਂ ਮੈਂ ਮੰਮੀ ਨੂੰ ਇਹ ਫੋਟੋਆਂ ਵਿਖਾ ਲਈਆਂ ਨਾ, ਮੰਮੀ ਨੇ ਤਾਂ ਉਸੇ ਵੇਲੇ ਦੁਆਲੇ ਹੋ ਜਾਣਾ ਜੋਤ ਦੇ। ਚੱਲ ਕੋਈ ਗੱਲ ਨਹੀਂ, ਜੋਤ ਦਾ ਵੀ ਅਖੀਰਲਾ ਦਿਨ ਹੀ ਆ ਘਰ ਦੇ ਵਿੱਚ। ਘਰ ਦੇ ਵਿੱਚ, ਕੱਲਾ ਕੱਲਾ ਘਰ ਦੇ ਵਿੱਚ।
ਦੇ ਵਿੱਚ ਨਾ ਤੇ ਤੋਤ ਦਾ ਤੀਲ ਦੇਣੀ ਆ। 1।
ਜਦੋਂ ਮੰਮੀ ਨੂੰ ਫੋਟੋ ਵਿਖਾ ਲਈਆਂ। ਹੈਲੋ। ਅੱਛਾ ਅੱਛਾ, ਪਾਤੀਆਂ ਵਾ? ਮੈਂ ਵੇਖਦਾ ਭਲਾ ਹੁਣ। ਇਹ ਆ ਵੀ ਉਹਨੇ ਜੋਤ ਦੇ ਉਸੇ ਵੇਲੇ ਦੁਆਲੇ ਹੋ ਜਾਣਾ ਫੋਟੋ ਵੇਖ ਕੇ। ਚੱਲ, ਜੋਤ ਦਾ ਵੀ ਅੱਜ ਆਖਰੀ ਦਿਨ ਹੀ ਆ ਘਰ ਦੇ ਵਿੱਚ।
ਸਾਰਾ ਵਧੀਆ। ਹਾਏ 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 ਹਾਏ।
ਚੱਲ ਜਾ ਉੱਥੇ ਫੇਰ।
ਚਾਹੇ ਤੇ ਇੰਨਾ ਕੁ ਖਰਾਬ ਨਾ।
2, 1।
ਚੱਲ ਜੋਤ ਦਾ ਵੀ ਨਾ ਆਹ ਘਰ ਦੇ ਵਿੱਚ ਆਖਰੀ ਦਿਨ ਹੀ ਅੱਜ।
ਕੀ ਕਰੂ ਬੰਦਾ, ਇਹ ਦੱਸੋ। 2, 1।
ਜਦੋਂ ਮੰਮੀ ਨੂੰ ਮੈਂ ਆਹ ਫੋਟੋਆਂ ਵਿਖਾ ਲਈਆਂ।
3, 2, 1।
ਜਦੋਂ ਯਾਰ ਮੰਮੀ ਨੂੰ ਆਹ ਫੋਟੋਆਂ ਵਿਖਾ ਲਈਆਂ ਨਾ, ਉਹਨੇ ਉਸੇ ਵੇਲੇ ਜੋਤ ਦੇ ਦੁਆਲੇ ਹੋ ਜਾਣਾ ਵਾ। ਚੱਲ ਇਹ ਆ, ਜੋਤ ਦਾ ਵੀ ਆਖਰੀ ਦਿਨ।
ਮਾਮਾ ਕਿੱਡਾ ਸੋਹਣਾ। 2, ਉੱਚੀ ਬੋਲੀਂ, 1।
ਚੱਲ ਜਦੋਂ ਆਹ ਫੋਟੋਆਂ ਵਿਖਾ ਲਈਆਂ ਨਾ ਮੰਮੀ ਨੂੰ, ਉਹਨੇ ਵੇਖੀਂ ਜੋਤ ਦੇ ਦੁਆਲੇ ਹੋ ਜਾਣਾ ਵਾ। ਚੱਲ ਇਹ ਆ ਵੀ ਜੋਤ ਦਾ ਵੀ ਨਾ ਆਖਰੀ ਦਿਨ ਹੀ ਆ ਘਰ ਦੇ ਵਿੱਚ। ਜਦੋਂ ਆਹ ਫੋਟੋਆਂ ਮੈਂ ਮੰਮੀ ਨੂੰ ਵਿਖਾ ਲਈਆਂ ਨਾ।
ਇਹਦਾ ਜਿਹੜਾ ਫੋਟੋਆਂ ਵਿਖਾਈਆਂ ਨਾ ਮੈਂ।
ਫੋਟੋਆਂ। ਯਾਰ, ਜਦੋਂ ਇਹ ਫੋਟੋਆਂ ਮੰਮੀ ਨੂੰ ਵਿਖਾ ਲਈਆਂ।
ਇਹ ਨਾਲ ਬਾਹਰ ਸ਼ਾਮਾਂ ਕਰਾ ਲਈਆਂ।
ਸ਼ਾਮਾਂ ਨੂੰ ਕਰਾ ਲਿਆ। ਅੱਜ ਜੋਤ ਦਾ ਨਾ ਆਹ ਘਰ ਦੇ ਵਿੱਚ ਅਖੀਰਲਾ ਦਿਨ ਵਾ, ਹੁਣ ਵੇਖਾਂਗੇ ਕੀ ਬਣਦਾ।
ਬਸ।
2, 1। ਸੀਨ ਕੀ ਆ? 2, 1।
ਕੀ?
ਵੇਖਣੀ ਵੀਡੀਓ ਵਾਲੀ।
2, 1। ਮੈਂ ਪੱਕਾ ਨਹੀਂ ਸਹੀ। 2, 1।
ਜੋਤ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰ।
2, 1।
ਸੰਦੀਪ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਨਹੀਂ ਵੀ ਆਹ ਦਿਨ ਵੇਖਣੇ ਪੈਣੇ ਸਾਨੂੰ।
ਦੋ ਆਨਸਰ ਗੜੀ।
2 1।
ਚਲ ਦੀਦੀ, ਮੈਨੂੰ ਤਾਂ ਇੰਨੇ 'ਚ ਬੜੀ ਖੁਸ਼ੀ ਆ ਕਿ ਤੁਸੀਂ ਦੀਦੀ ਉਹਦਾ ਜੋ ਹੈਲੋ।
ਇਹ ਹੁਣ ਬੋਲੀ।
ਹੈਲੋ।
ਹੈਲੋ।
ਜੋਤ।
ਉਹਦਾ ਕੀ ਕਰਨਾ ਵਾ?
ਆ 3 2 1।
ਕੀ ਹੋ ਗਿਆ ਯਾਰ?
ਚੰਗੀ ਤਰ੍ਹਾਂ।
ਜੋਤ, ਤੂੰ ਆਪਣੀ ਮੰਮੀ ਨੂੰ ਫੋਨ ਕਰਨਾ ਸੀ, ਜੇ ਉਹ ਆ ਸਕਦੇ ਤੇ ਆ ਜਾਂਦੇ। ਕੀ ਹੋ ਗਿਆ?
3 2 1।
ਜੋਤ, ਬੜੀਆਂ ਗੱਲਾਂ ਕਰਨ ਦੀ ਸੀ ਉਹ।
ਦੀਦੀ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਆਰਾਮ ਨਾਲ।
2 1।
ਸੰਦੀਪ, ਮੈਂ ਤੈਨੂੰ ਕੀ ਦੱਸਾਂ, ਜਦੋਂ ਘਰ ਦੇ ਵਿੱਚ ਏਡੀ ਵੱਡੀ ਗੱਲ ਹੋ ਜੇ ਨਾ, ਕਈਆਂ ਨੇ ਉਹਨੂੰ ਕਹਿਣਾ, ਕਈਆਂ ਨੇ ਮੈਨੂੰ ਉਹਨੂੰ ਕਹਿਣਾ, ਫਿਰ ਕਰਾ।
ਇਹ 3 2 1।
ਸੰਦੀਪ, ਉਹ ਵੀ ਕੀ ਕਰਨ, ਕੀ ਕੱਜ ਕੁਝ ਲਾਈ ਵੇਖਿਓ।
ਸਾਡੀ ਕੁਝ ਕੁਝ ਆਉਣੀ ਨਹੀਂ ਭਰਾ। ਜੋ ਤਾਂ ਕੀ ਹੈ, ਮੇਰੇ ਘਰ ਤੋਂ ਯਾਰ ਫਿਰ ਜੋ ਠੀਕ ਨਹੀਂ ਮੇਰੀ ਬੁੱਢੀ ਅਗਲਾ ਮਾਮਲਾ।
3 2 1।
ਸੰਦੀਪ, ਉਹਨਾਂ ਦਾ ਵੀ ਪੁੱਤ ਆ ਉਹ।
ਇਹ ਤੇ ਗੱਲ ਸਹੀ ਆ।
ਆ ਜਾਓ ਹੁਣ ਤੁਸੀਂ।
3 2 1।
ਹਾਂਜੀ, ਕਰਦੀ।
ਮੁੜ ਕੇ ਨਹੀਂ ਬੁਖਾਰ ਹੋਇਆ?
3 2 1।
ਮੁੜ ਕੇ ਨਹੀਂ ਬੁਖਾਰ ਹੋਇਆ?
ਖਾ ਲੈਂਦੀ ਆ ਤਾਂ ਸਾਦੀ ਉਹਨੂੰ।
ਤੂੰ ਓਦਾਂ ਉਹਨੂੰ ਕੀ ਗੱਲ ਹੋਈ ਆ? ਆਪ ਨੀ ਰੋਟੀ ਪਾਣੀ ਲੰਘਦਾ ਉਹਨੂੰ?
ਚੱਲ।
ਚੱਲ 1।
ਉਹਦੇ ਹੱਥ ਪੈਰ ਨਾ ਸਲਾਮਤ ਵਾ। ਅਜੇ ਕੀ ਪਤਾ ਉੱਥੇ ਕੋਈ ਗੱਲਬਾਤ ਹੈਗੀ ਵੀ ਆ ਕਿ ਨਹੀਂ ਹੈਗੀ। ਇਹ ਪਹਿਲਾਂ ਹੀ ਅੰਤਰਾ ਸੋਗ ਮਨਾ ਕੇ ਬੈਠੀ ਆ। ਅਜੇ ਤੇ ਮੈਂ ਨਾ ਮੌਕਾ ਡੀਕਣ ਡਈ ਆ, ਕਦੋਂ ਫੋਟੋਆਂ ਮੇਰੇ ਹੱਥ ਵਿੱਚ ਆਉਂਦੀਆਂ ਵਾ।
ਲਈ ਜਾਂਦੇ।
ਬੜੀ ਦੂਰ ਚਲ ਗਿਆ।
ਹੈਂ? ਇਹ ਤਾਂ ਤੁਸੀਂ ਸੁਣੀ ਸੁਣਾਈਆਂ ਗੱਲਾਂ ਕਰੀ ਜਾਂਦੇ ਭਲਾ।
ਜਾਂ ਤੇ ਕਹੋ।
2 1।
ਐਵੇਂ ਸੋਗ ਮਨਾ ਕੇ ਬੈਠੀ ਆ। ਬੰਦ ਕੀਤਾ ਰੋਟੀ ਪਾਣੀ, ਬੰਦ ਕੀਤਾ। ਕਿਉਂ ਬੰਦ ਕੀਤਾ ਵਾ? ਤਿੰਨ ਫੁਲਕੇ ਹੁਣ ਖਾਦੇ ਉਹਨੇ।
ਮੈਂ ਉਹਨੇ ਕਿਹੜੇ ਕੇ ਆਈ ਹੈ ਗੇਟ ਪਈ ਨਾ। 3 2 1।
ਹੈਲੋ। ਅੱਛਾ ਅੱਛਾ, ਪਾਤੀਆਂ ਵਾ। ਚੱਲ ਮੈਂ ਵੇਖਦਾ ਇੱਕ ਮਿੰਟ। ਲੈ, ਫੋਟੋਆਂ ਤੇ ਆਉਂ ਲੱਗਣ ਡੀਆਂ ਜਿੱਦਾਂ ਓਰੀਜਨਲ ਹੁੰਦੀਆਂ ਵਾਂ ਤੇ। ਚੱਲ ਇਹਨਾਂ ਨੂੰ ਵਿਖਾ ਲੈਣਾ ਹੁਣ। ਜੋਤ ਦਾ ਵੀ ਅੱਜ ਨਾ ਲਾਸਟ ਡੇ ਆ ਇੱਥੇ।
3 2 1।
ਜਦੋਂ ਮੰਮੀ ਨੂੰ ਮੈਂ ਫੋਟੋਆਂ ਵਿਖਾ ਲਈਆਂ ਨਾ, ਉਹਨੇ ਜੋਤ ਦੇ ਉਸੇ ਵੇਲੇ ਦੁਆਲੇ ਹੋ ਜਾਣਾ ਵਾ। ਚੱਲ ਇਹ ਆ ਵੀ ਅਖੀਰਲਾ ਦੇਣੀ ਆ ਉਹਦਾ ਵੀ ਅੱਜ।
2 1। ਫਿਰ ਕੋਣਾ ਭਾਜੀ ਉਹ ਸਾਈਜ਼। 2 1।
ਜਦੋਂ ਮੈਂ ਇਹਨੂੰ ਮਾਤਾ ਨੂੰ ਫੋਟੋ
ਹੁਣ ਇਹਦੇ ਕੋਲ 2 1।
ਫੋਟੋ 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 ਫੋਟੋ। ਜਦੋਂ ਮਾਤਾ ਨੂੰ ਇਹ ਫੋਟੋ ਵਿਖਾ ਲਈ ਨਾ, ਉਹਨੇ ਤਾਂ ਉਸੇ ਵੇਲੇ ਜੋਤ ਦੇ ਬਰਾਬਰ।
ਪੈਰ ਚੁੱਕ ਲੈਣੇ, ਪੈਰ ਚੁੱਕ ਲੈਣੇ।
ਆ ਯਾਰ, ਕੀ ਆ ਬੰਦਾ ਕੋਈ ਕਿ 9 ਤਰੀਕ
ਕਹਿਣਾ ਪੈਣਾ ਵਾ ਤੈਨੂੰ।
2 1।
ਇਹ ਫੋਟੋ ਜਦੋਂ ਮਾਤਾ ਨੂੰ
ਮੈਂ ਤੈਨੂੰ ਕਿਹਾ ਨਾ ਉਧਰ ਵਾਲਾ ਕੰਮ ਹੋ ਗਿਆ।
2 1।
ਯਾਰ ਜਦੋਂ ਮੈਂ ਮੰਮੀ ਨੇ ਫੋਟੋਆਂ ਵਿਖਾ ਲੀਆਂ ਨਾ, ਮੰਮੀ ਨੇ ਤਾਂ ਉਸੇ ਵੇਲੇ ਦੁਆਲੇ ਹੋ ਜਾਣਾ ਜੋਤ ਦੇ। ਚੱਲ ਕੋਈ ਗੱਲ ਨਹੀਂ, ਜੋਤ ਦਾ ਵੀ ਅਖੀਰਲਾ ਦਿਨ ਹੀ ਆ ਘਰ ਦੇ ਵਿੱਚ।
ਆ ਤੇ ਦੋ ਦਾ ਨਾ ਤੀਲਾ ਦੇਣਾ
ਘਰ ਦੇ ਵਿੱਚ ਕੱਲਾ ਕੱਲਾ ਘਰ ਦੇ ਵਿੱਚ।
ਦੇ ਵਿੱਚ ਨਾ ਤੇ ਦੋ ਦਾ ਤੀਲਾ ਦੇਣੀ ਆ।
1।
ਜਦੋਂ ਮੰਮੀ ਨੂੰ ਫੋਟੋ ਵਿਖਾ ਲੀਆਂ। ਹੈਲੋ, ਅੱਛਾ ਅੱਛਾ, ਪਾਤੀਆਂ ਵਾ, ਮੈਂ ਵੇਖਦਾ ਭਲਾ ਹੁਣ। ਇਹ ਆ ਵੀ ਉਹਨੇ ਜੋਤ ਦੇ ਉਸੇ ਵੇਲੇ ਦੁਆਲੇ ਹੋ ਜਾਣਾ ਫੋਟੋ ਵੇਖ ਕੇ। ਚੱਲ ਜੋਤ ਦਾ ਵੀ ਅੱਜ ਆਖਰੀ ਦਿਨ ਹੀ ਆ ਘਰ ਦੇ ਵਿੱਚ।
ਹੱਸਿਆ ਗਿਆ ਸਾਰਾ ਵਧੀਆ ਹੋ ਗਿਆ ਤੇਰੇ।
ਸਾਰਾ ਵਧੀਆ।
ਹਾਏ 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 ਹਾਏ।
ਚੱਲ ਜਾ ਉੱਥੇ ਫਿਰ।
ਚਾਹੇ ਤੇ ਇੰਨਾ ਕੁ ਖਰਾਬ ਨਾ।
2 1।
ਚੱਲ ਜੋਤ ਦਾ ਵੀ ਨਾ ਆਹ ਘਰ ਦੇ ਵਿੱਚ ਆਖਰੀ ਦਿਨ ਹੀ ਆ ਅੱਜ।
ਆ ਘਰਾਂ 'ਚ।
ਕੀ ਕਰੂ ਬੰਦਾ ਇਹ ਦੱਸੋ।
ਕਿੱਦਾਂ ਘਰਾਂ ਦੇ।
2 1।
ਜਦੋਂ ਮੰਮੀ ਨੂੰ ਮੈਂ ਆਹ ਫੋਟੋਆਂ ਵਿਖਾ ਲਈਆਂ।
3 2 1।
ਜਦੋਂ ਯਾਰ ਮੰਮੀ ਨਾਲ ਫੋਟੋਆਂ ਵਿਖਾ ਲਈਆਂ ਨਾ, ਉਹਨੇ ਉਸੇ ਵੇਲੇ ਜੋਤ ਦੇ ਦੁਆਲੇ ਹੋ ਜਾਣਾ ਵਾ। ਚੱਲ ਇਹ ਆ ਜੋਤ ਦਾ ਵੀ ਆਖਰੀ ਦਿਨ।
ਮਾਮਾ ਮੇਰਾ ਸਹੀ ਦਾ ਅਮਾ ਕਿੱਡਾ ਸੋਹਣਾ।
2 ਉੱਚੀ ਬੋਲੀ 1।
ਚੱਲ ਜਦੋਂ ਆ ਫੋਟੋਆਂ ਵਿਖਾ ਲਈਆਂ ਨਾ ਮੰਮੀ ਨੂੰ, ਉਹਨੇ ਵੇਖੀ ਜੋਤ ਦੇ ਦੁਆਲੇ ਹੋ ਜਾਣਾ ਵਾ। ਚੱਲ ਇਹ ਆ ਵੀ ਜੋਤ ਦਾ ਵੀ ਨਾ ਆਖਰੀ ਦਿਨ ਹੀ ਆ ਘਰ ਦੇ ਵਿੱਚ।
ਫੇਰ ਨਹੀਂ ਬੋਲਿਆ।
ਜਦੋਂ ਆ ਫੋਟੋਆਂ ਮੈਂ ਮੰਮੀ ਨੂੰ ਵਿਖਾ ਲਈਆਂ ਨਾ।
ਫੋਟੋਆਂ ਕਹਿੰਦਾ ਜਿਹੜਾ ਫੋਟੋਆਂ ਵਿਖਾਈਆਂ ਨਾ ਮੈਂ।
ਫੋਟੋਆਂ ਯਾਰ ਜਦੋਂ ਇਹ ਫੋਟੋਆਂ ਮੰਮੀ ਨੂੰ ਵਿਖਾ ਲਈਆਂ।
ਇਹ ਨਾਲ ਬਾਹਰ ਸ਼ਾਮਾਂ ਕਰਾ ਲਈ
ਸ਼ਾਮਾਂ ਨੂੰ ਕਰਾ ਲਿਆ।
1।
ਅੱਜ ਜੋਤ ਦਾ ਨਾ ਆ ਘਰ ਦੇ ਵਿੱਚ ਅਖੀਰਲਾ ਦਿਨ ਵਾ, ਹੁਣ ਵੇਖਾਂਗੇ ਕੀ ਬਣਦਾ।
ਬਸ ਇੰਨਾ।
2 1। ਸੀਨ ਕੀ ਆ? 2 1।
ਕੀ?
ਵੇਖਣੀ ਵੀਡੀਓ ਵਾਲੀ।
2 1। ਮੈਂ ਪੱਕਾ ਨਹੀਂ ਸਹੀ। 2 1।
ਜੋਤ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰ।
2 1।
ਸੰਦੀਪ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਨਹੀਂ ਵੀ ਆਹ ਦਿਨ ਵੇਖਣੇ ਪੈਣੇ ਸਾਨੂੰ। ਦਓ ਆਨਸਰ ਗੜੀ।
2 1।
ਚਲ ਦੀਦੀ, ਮੈਨੂੰ ਤਾਂ ਇੰਨੇ 'ਚ ਬੜੀ ਖੁਸ਼ੀ ਆ ਕਿ ਤੁਸੀਂ ਦੀਦੀ ਉਹਦਾ ਜੋ।
ਜੀ।
ਹੈਲੋ।
ਇਹ ਹੁਣ ਬੋਲੀ।
ਹੁਣ ਬੋਲੋ।
Hello Hello.
hello. ਜੋਤ।
ਪਤਾ ਕੀ ਕਹਿੰਦੇ ਆ? 3 2 1।
ਉਹ ਕੀ ਹੋ ਗਿਆ
ਚੰਗੀ ਤਰ੍ਹਾਂ।
ਜੋਤ, ਤੂੰ ਆਪਣੀ ਮੰਮੀ ਨੂੰ ਫੋਨ ਕਰਨਾ ਸੀ, ਜੇ ਉਹ ਆ ਸਕਦੇ ਤੇ ਆ ਜਾਂਦੇ। ਕੀ ਹੋ ਗਿਆ?
3 2 1।
ਜੋਤ, ਬੜੀਆਂ ਗੱਲਾਂ ਕਰਨ ਡਈ ਸੀ ਉਹ।
ਦੀਦੀ,
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ।
2 1।
ਸੰਦੀਪ, ਮੈਂ ਤੈਨੂੰ ਕੀ ਦੱਸਾਂ, ਜਦੋਂ ਘਰ ਦੇ ਵਿੱਚ ਏਡੀ ਵੱਡੀ ਗੱਲ ਹੋ ਜੇ ਨਾ, ਕਈਆਂ ਨੇ ਉਹਨੂੰ ਕਹਿਣਾ, ਕਈਆਂ ਨੇ ਮੈਨੂੰ ਉਹਨੂੰ ਕਹਿਣਾ, ਫਿਰ ਕਰਾ।
ਇਹ 3 2 1।
ਸੰਦੀਪ, ਉਹ ਵੀ ਕੀ ਕਰਨ, ਕੀ ਕੱਜ ਕੁਝ ਲਾਈ ਵੇਖਿਓ।
ਲੈ, ਸਾਡੀ ਕੁਝ ਕੁਝ ਆਉਂਦੀ ਨਹੀਂ ਭਰਾ। 3 ਉਹਦਾ ਕੀ ਹੈ, ਮੇਰੇ ਘਰ ਬਣਾਈ ਯਾਰ, ਫਿਰ ਜੋ ਠੀਕ ਨਹੀਂ ਮੇਰੀ ਗੁੱਡੀ ਡਰਾਮਾ ਵਾ।
3 2 1।
ਸੰਦੀਪ, ਉਹਨਾਂ ਦਾ ਵੀ ਪੁੱਤ ਆ ਉਹ।
ਇਹ ਤੇ ਗੱਲ ਸਹੀ ਆ।
ਆ ਜਾਓ ਹੁਣ ਤੁਸੀਂ।
3 2 1।
ਹਾਂਜੀ, ਕਰਦੀ।
ਮੁੜ ਕੇ ਨਹੀਂ ਬੁਖਾਰ ਹੋਇਆ?
3 2 1।
ਮੁੜ ਕੇ ਨਹੀਂ ਬੁਖਾਰ ਹੋਇਆ?
ਖਾ ਲੈਂਦੀ ਆ ਤਾਂ ਸਾਦੀ ਉਹਨੂੰ।
ਤੂੰ ਓਦਾਂ ਉਹਨੂੰ ਕੀ ਗੱਲ ਹੋਈ ਆ? ਆਪ ਨੀ ਰੋਟੀ ਪਾਣੀ ਲੰਘਦਾ ਉਹਨੂੰ?
ਚੱਲ।
ਚੱਲ 1।
ਉਹਦੇ ਹੱਥ ਪੈਰ ਨਾ ਸਲਾਮਤ ਵਾ। ਅਜੇ ਕੀ ਪਤਾ ਉੱਥੇ ਕੋਈ ਗੱਲਬਾਤ ਹੈਗੀ ਵੀ ਆ ਕਿ ਨਹੀਂ ਹੈਗੀ। ਇਹ ਪਹਿਲਾਂ ਹੀ ਅੰਤਰਾ ਸੋਗ ਮਨਾ ਕੇ ਬੈਠੀ ਆ। ਅਜੇ ਤੇ ਮੈਂ ਨਾ ਮੌਕਾ ਡੀਕਣ ਡਈ ਆ, ਕਦੋਂ ਫੋਟੋਆਂ ਮੇਰੇ ਹੱਥ ਵਿੱਚ ਆਉਂਦੀਆਂ ਵਾ।
ਲਈ ਜਾਂਦੇ।
ਬੜੀ ਦੂਰ ਚਲ ਗਿਆ।
ਹੈਂ? ਇਹ ਤਾਂ ਤੁਸੀਂ ਸੁਣੀ ਸੁਣਾਈਆਂ ਗੱਲਾਂ ਕਰੀ ਜਾਂਦੇ ਪਏ ਲੜਕੇ।
ਜਾਂ ਤੇ ਕਹੋ।
2 1।
ਐਵੇਂ ਸੋਗ ਮਨਾ ਕੇ ਬੈਠੀ ਆ। ਬੰਦ ਕੀਤਾ ਰੋਟੀ ਪਾਣੀ, ਬੰਦ ਕੀਤਾ। ਕਿਉਂ ਬੰਦ ਕੀਤਾ ਵਾ? ਤਿੰਨ ਫੁਲਕੇ ਹੁਣ ਖਾਦੇ ਉਹਨੇ।
ਮੈਂ ਉਹਨੇ ਗਿਣ ਕੇ ਆਈ ਐ ਗੇਟ ਪਈ ਨਾ ਹੁਣ। 3 2 1।